ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਇਆ, ਜੀ ਹਾਂ, 100 ਪਲੱਸ ਕੁਐਸਚਨਸ, ਜੀ ਹਾਂ, ਕਿਹਦੇ? ਪੰਜਾਬ ਜੀਕੇ ਦੇ, ਜੋ ਕਿ ਹਰ ਐਗਜ਼ਾਮਸ ਦੇ ਵਿੱਚ, ਜੀ ਹਾਂ, ਡੇਲੀ ਜਿਹੜੇ ਐਗਜ਼ਾਮ ਹੋ ਰਹੇ ਨੇ, ਚਾਹੇ ਪੰਜਾਬ ਦੇ PPSC ਦੇ, ਚਾਹੇ PSSSB ਦੇ, ਸਾਰੇ ਐਗਜ਼ਾਮਸ ਦੇ ਲਈ ਬਹੁਤ ਇੰਪੋਰਟੈਂਟ ਕੁਐਸਚਨਸ ਨੇ। ਤੁਸੀਂ ਕੀ ਕਰਨਾ ਹੈ, ਇਹਨੂੰ ਅੱਛੀ ਤਰ੍ਹਾਂ ਇੱਕ ਜਾਂ ਦੋ ਵਾਰ ਸੁਣ ਲੈਣਾ, ਤੁਹਾਡੇ ਸਾਰੇ ਐਗਜ਼ਾਮ ਅੱਛੀ ਤਰ੍ਹਾਂ ਨਿਕਲ ਜਾਣਗੇ। ਔਰ ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਜਲਦੀ ਤੋਂ ਜਲਦੀ ਅਪਡੇਟ ਮਿਲ ਸਕੇ ਔਰ ਬੈਲ ਆਈਕਨ ਦਬਾ ਦਿਓ। ਤੁਹਾਨੂੰ ਪਤਾ ਹੈ, ਇੱਥੇ ਗਵਰਨਮੈਂਟ ਜੌਬਸ ਦੇ ਰਿਗਾਰਡਿੰਗ ਅਸੀਂ ਡੇਲੀ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਜੌਬਸ ਨਵੀਆਂ ਔਰ ਗਵਰਨਮੈਂਟ ਜੌਬਾਂ ਦੀ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ। ਸੋ ਜਾਣਦੇ ਹਾਂ ਬਹੁਤ ਹੀ ਇੰਪੋਰਟੈਂਟ ਜੀਕੇ ਕੁਐਸਚਨ ਜੋ ਬਾਰ-ਬਾਰ ਆਏ ਨੇ, ਜੀ ਹਾਂ, ਐਗਜ਼ਾਮ ਦੇ ਵਿੱਚ। ਔਰ ਇਹ ਕੁਐਸਚਨ ਅਗਰ ਤੁਸੀਂ ਕਰ ਲਏ ਤਾਂ ਤੁਹਾਡਾ ਆਰਾਮ ਨਾਲ ਜੀਕੇ ਪੋਰਸ਼ਨ ਆਰਾਮ ਨਾਲ ਕੰਪਲੀਟ ਹੋ ਜਾਏਗਾ। ਪੂਰੀ ਕਲਾਸ ਦੇਖਣਾ ਧਿਆਨ ਨਾਲ ਔਰ ਸਬਸਕ੍ਰਾਈਬ ਬਟਨ ਜ਼ਰੂਰ ਦਬਾ ਦੇਣਾ ਜਿਨ੍ਹਾਂ ਨੇ ਅੱਜ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। ਪਹਿਲਾ ਕੁਐਸਚਨ ਹੈ, ਜੀ ਹਾਂ, ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ ਹੈ? ਜੀ ਹਾਂ, ਇਹਨਾਂ ਦਾ ਆਨਸਰ ਹੈ, ਜੀ ਹਾਂ, ਜਰਗ ਦਾ ਮੇਲਾ। ਜੀ ਹਾਂ, ਤੁਹਾਡੇ ਸਾਹਮਣੇ ਜਰਗ ਦਾ ਮੇਲਾ ਜਿਹੜਾ ਹੈ, ਰਾਈਟ ਆਨਸਰ ਹੋ ਜਾਏਗਾ। ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਇਹ ਲੱਗਦਾ ਕਪੂਰਥਲਾ। ਤੁਹਾਨੂੰ ਪਤਾ ਹੀ ਹੈ, ਕਪੂਰਥਲਾ ਜਿਹੜਾ ਹੈ ਥੋੜ੍ਹਾ ਜਲੰਧਰ ਦੇ ਕੋਲ, ਠੀਕ ਹੈ, ਉੱਥੇ ਲੱਗਦਾ ਹੈ, ਜੀ ਹਾਂ, ਸਤੀਆਂ ਦਾ ਮੇਲਾ। ਨੈਕਸਟ ਦੀ ਗੱਲ ਕਰੀਏ ਕੁਐਸਚਨ ਦੀ, ਕਿਹੜੇ ਮੇਲੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ? ਜੀ ਹਾਂ, ਤੁਹਾਨੂੰ ਪਤਾ ਹੈ, ਜਰਗ ਦੇ ਮੇਲੇ ਦੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ। ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਬਸੰਤ ਪੰਚਮੀ ਆਉਂਦੀ ਹੈ, ਜੀ ਹਾਂ, ਮਾਘ ਦੇ ਮਹੀਨੇ। ਔਰ ਤੁਸੀਂ ਇਹ ਵੀ ਦੱਸ ਸਕਦੇ ਹੋ ਜਿਹੜਾ ਅੰਗਰੇਜ਼ੀ ਮਹੀਨਾ ਕਿਹੜਾ ਹੁੰਦਾ ਬਸੰਤ ਪੰਚਮੀ ਵਾਲਾ ਮੋਸਟਲੀ। ਸੋ ਨੈਕਸਟ ਕੁਐਸਚਨ ਹੈ, ਜਰਗ ਦਾ ਮੇਲਾ ਕਿਹੜੇ ਮਹੀਨੇ ਆਉਂਦਾ ਹੈ? ਜੀ ਹਾਂ, ਦੇਸੀ ਮਹੀਨੇ ਦੇ ਵਿੱਚ, ਚੇਤ ਦੇ ਵਿੱਚ ਆਉਂਦਾ ਹੈ, ਠੀਕ ਹੈ। ਸੋ ਚੇਤ ਦਾ ਰਾਈਟ ਆਨਸਰ ਹੋ ਜਾਏਗਾ। ਹੈਦਰ ਸ਼ੇਖ ਦਾ ਜਿਹੜਾ ਮੇਲਾ ਉਹ ਕਿੱਥੇ ਲੱਗਦਾ? ਉਹ ਲੱਗਦਾ ਮਲੇਰਕੋਟਲਾ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜਾ ਮਲੇਰਕੋਟਲਾ ਹੈ ਉਹ 23ਵੀਂ ਹੁਣੀ ਬਣਿਆ, ਜੀ ਹਾਂ, 23ਵਾਂ ਜ਼ਿਲ੍ਹਾ ਬਣਿਆ ਆਪਣਾ ਪੰਜਾਬ ਦਾ, ਠੀਕ ਹੈ। ਸੋ ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਨੈਕਸਟ ਕੁਐਸਚਨ ਹੈ, ਪੀਰ ਸਖੀ ਸਰਵਰ ਇਹ ਮੇਲਾ ਕਿੱਥੇ ਲੱਗਦਾ? ਪੀਰ ਸਖੀ ਸਰਵਰ ਵੀ ਮਲੇਰਕੋਟਲਾ 'ਚ ਲੱਗਦਾ। ਬਾਬਾ ਸੋਦਲ ਬਾਰ ਦਾ ਮੇਲਾ ਕਿੱਥੇ ਲੱਗਦਾ? ਇਹ ਲੱਗਦਾ ਜਲੰਧਰ 'ਚ। ਬਾਬਾ ਸੋਦਲ ਬਾਰ ਦਾ ਮੇਲਾ ਕਿੱਥੇ ਲੱਗਦਾ? ਜਲੰਧਰ ਦੇ ਵਿੱਚ। ਮਾਘੀ ਦਾ ਮੇਲਾ ਕਿੱਥੇ ਲੱਗਦਾ? ਮਾਘੀ ਦਾ ਮੇਲਾ ਲੱਗਦਾ, ਜੀ ਹਾਂ, ਮੁਕਤਸਰ ਸਾਹਿਬ ਦੇ ਵਿੱਚ, ਠੀਕ ਹੈ। ਸਾਰੰਗੀ ਦੀ ਲੰਬਾਈ, ਜਿਹੜੀ ਸਾਰੰਗੀ ਹੁੰਦੀ, ਉਹਦੀ ਲੰਬਾਈ ਕਿੰਨੀ ਹੁੰਦੀ ਹੈ? 35 ਤੋਂ 40 ਸੈਂਟੀਮੀਟਰ। ਨੈਕਸਟ ਕੁਐਸਚਨ, ਰਬਾਬ ਸਾਜ਼ ਕਿਹੜੇ ਦੇਸ਼ ਦੀ ਨਿਸ਼ਾਨੀ ਹੈ, ਦਾ ਚਿੰਨ੍ਹ ਹੈ? ਜੀ ਹਾਂ, ਦੇਸ਼ ਦਾ ਨਿਸ਼ਾਨੀ ਚਿੰਨ੍ਹ ਹੈ। ਕਿਹੜੇ ਦੇਸ਼ ਦੀ? ਅਫਗਾਨਿਸਤਾਨ ਦੀ ਜਿਹੜੀ ਨਿਸ਼ਾਨੀ ਚਿੰਨ੍ਹ ਹੈ ਉਹ ਕੀ ਹੈ? ਰਬਾਬ। ਅਫਗਾਨਿਸਤਾਨ ਰਾਈਟ ਆਨਸਰ ਹੋ ਜਾਏਗਾ। ਗੁਰੂ ਸਾਹਿਬਾਨ ਢਾਡੀ ਪ੍ਰਥਾ ਸ਼ੁਰੂ ਹੋਈ ਸੀ। ਕਿਹੜੇ ਗੁਰੂ ਸਾਹਿਬਾਨ ਤੋਂ ਢਾਡੀ ਪ੍ਰਥਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਕਿ ਸਿੱਖਾਂ ਦੇ ਛੇਵੇਂ ਗੁਰੂ ਨੇ, ਇਹਨਾਂ ਤੋਂ ਢਾਡੀ ਪ੍ਰਥਾ ਸ਼ੁਰੂ ਹੋਈ ਸੀ।
ਪੰਜਾਬ ਸ਼ਬਦ ਕਿਹੜੀ ਭਾਸ਼ਾ ਦਾ ਹੈ? ਪੰਜਾਬ ਸ਼ਬਦ ਫਾਰਸੀ ਭਾਸ਼ਾ ਦਾ ਹੈ, ਯਾਨੀ ਕਿ ਪਰਸ਼ੀਅਨ ਲੈਂਗੁਏਜ। ਸੋ ਇਹ ਬਹੁਤ ਕੁਐਸਚਨ ਪੁੱਛਿਆ ਜਾਂਦਾ ਹੈ, ਇਹਨੂੰ ਧਿਆਨ ਨਾਲ ਨੋਟ ਕਰ ਲਿਓ। ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਪ੍ਰੋਫੈਸਰ ਪੂਰਨ ਸਿੰਘ ਨੂੰ, ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਨੈਕਸਟ ਕੁਐਸਚਨ, ਮਲਵਈ ਗਿੱਧੇ ਵਿੱਚ ਜ਼ਿਆਦਾਤਰ ਕਿਹੜਾ ਸਾਜ਼ ਵਰਤਿਆ ਜਾਂਦਾ ਹੈ? ਮਲਵਈ ਗਿੱਧੇ ਵਿੱਚ ਤੁਹਾਨੂੰ ਪਤਾ ਹੈ ਸਾਡੇ ਇੱਥੇ ਜਿਹੜੇ ਅਗਰ ਆਪਾਂ ਕਹਿ ਦਈਏ ਮਾਝਾ, ਮਾਲਵਾ ਤੇ ਦੁਆਬਾ, ਠੀਕ ਹੈ, ਤੇ ਪੁਆਧਾ, ਤੇ ਇਹਨਾਂ ਦੇ ਵਿੱਚ ਅਸੀਂ ਮਤਲਬ ਵੰਡੇ ਹੋਏ ਹਾਂ, ਠੀਕ ਹੈ। ਸੋ ਅਗਰ ਆਪਾਂ ਗੱਲ ਕਰੀਏ ਮਲਵਈ ਗਿੱਧੇ ਵਿੱਚ ਕਿਹੜਾ ਸਾਜ਼ ਵਰਤਿਆ ਜਾਂਦਾ, ਤਾਂ ਹੁੰਦਾ ਅਲਗੋਜ਼ਾ। ਅਲਗੋਜ਼ਾ ਹੁੰਦਾ। ਤੁਸੀਂ ਕਮੈਂਟ ਬਾਕਸ 'ਚ ਦੱਸੋ ਇਹਦੀ ਸ਼ੇਪ ਕਿੱਦਾਂ ਦੀ ਹੁੰਦੀ ਹੈ। ਔਰ ਨੈਕਸਟ ਕੁਐਸਚਨ ਹੈ, ਸਟਾਪੂ ਕੀ ਹੈ? ਤਾਂ ਸਟਾਪੂ ਤੁਸੀਂ ਦੱਸ ਸਕਦੇ ਹੋ ਸਟਾਪੂ ਕੀ ਹੈ? ਇਹਦਾ ਉੱਤਰ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਣਾ, ਸਟਾਪੂ ਕੀ ਹੈ? ਕੀ ਗੀਤ ਹੈ, ਸਾਜ਼ ਹੈ, ਕੋਈ ਝੁਮਕਾ ਹੈ ਜਾਂ ਕੋਈ ਕੀ ਚੀਜ਼ ਹੈ, ਠੀਕ ਹੈ। ਨੈਕਸਟ ਕੁਐਸਚਨ, ਪੰਜਾਬ ਦੇ ਕਿਹੜੇ ਪਿੰਡ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ? ਤਾਂ ਸੰਸਾਰਪੁਰ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ। ਤੁਸੀਂ ਕਮੈਂਟ ਬਾਕਸ ਦੱਸਣਾ ਇਹ ਕਿਹੜੀ ਜਗ੍ਹਾ ਤੇ, ਕਿਹੜੇ ਜ਼ਿਲ੍ਹੇ ਦੇ ਵਿੱਚ ਹੈ। ਵਿਆਹ ਦੇ ਵਿੱਚ ਛੰਦ ਨੂੰ ਕੌਣ ਸੁਣਦਾ ਹੈ? ਵਿਆਹ ਵਿੱਚ ਛੰਦ ਨੂੰ ਸਾਲੀਆਂ ਸੁਣਦੀਆਂ ਹਨ। ਜੀ ਹਾਂ, ਸਾਲੀਆਂ, ਇਹਦਾ ਰਾਈਟ ਆਨਸਰ ਹੋ ਜਾਏਗਾ। ਨੈਕਸਟ ਕੁਐਸਚਨ, ਮੁੰਡੇ ਦੇ ਵਿਆਹ ਵਿੱਚ ਕਿਹੜੇ ਲੋਕ ਗੀਤ ਗਾਏ ਜਾਂਦੇ ਹਨ? ਮੁੰਡੇ ਦੇ ਵਿਆਹ ਵਿੱਚ ਘੋੜੀਆਂ ਗਾਈ ਜਾਂਦੀਆਂ ਹਨ, ਘੋੜੀਆਂ ਰਾਈਟ ਆਨਸਰ ਹੋ ਜਾਏਗਾ। ਮੌਤ ਦੇ ਸਮੇਂ ਕਿਹੜੇ ਗੀਤ ਗਾਏ ਜਾਂਦੇ ਹਨ? ਉਹਦੇ ਵਿੱਚ ਗਾਏ ਜਾਂਦੇ ਨੇ ਕੀਰਨੇ। ਕੀਰਨੇ ਦਾ ਰਾਈਟ ਆਨਸਰ ਹੋ ਜਾਏਗਾ। ਬਰਾਤ ਦੇ ਆਉਣ ਸਮੇਂ ਕਿਹੜੇ ਗੀਤ ਗਾਏ ਜਾਂਦੇ ਹਨ? ਉਹ ਗਾਏ ਜਾਂਦੇ ਆ ਸਿੱਠਣੀਆਂ। ਇਹ ਕੁੜੀਆਂ ਵੱਲੋਂ ਗਾਈ ਜਾਂਦੀਆਂ ਸਿੱਠਣੀਆਂ। ਘੋੜੀਆਂ ਗੀਤ ਮੁੰਡੇ ਦੇ ਵਿਆਹ ਵਿੱਚ ਕੌਣ ਗਾਉਂਦਾ ਹੈ? ਘੋੜੀਆਂ ਭੈਣਾਂ ਗਾਉਂਦੀਆਂ ਹਨ। ਵਿਆਹ ਵਿੱਚ ਛੰਦ ਨੂੰ ਕੌਣ ਸੁਣਾਉਂਦਾ ਹੈ? ਲਾੜਾ। ਇਹਦੇ ਵਿੱਚ ਆਨਸਰ ਹੋ ਜਾਏਗਾ ਆਪਣੇ ਕੋਲ ਲਾੜਾ, ਯਾਨੀ ਕਿ third is a right answer. Next, ਵਿਆਹ ਦੇ ਵਿੱਚ ਛੰਦ ਕੌਣ ਸੁਣਦਾ ਹੈ? ਤਾਂ ਇਹਦਾ ਆਨਸਰ ਹੋ ਜਾਏਗਾ, ਜੀ ਹਾਂ, ਸਾਲੀਆਂ, ਜਿਹੜਾ ਕਿ ਸ ਆਨਸਰ ਹੈ, ਸਾਲੀਆਂ ਇਹਦਾ ਰਾਈਟ ਆਨਸਰ ਹੋ ਜਾਏਗਾ। ਮਾਹੀਆ ਲੋਕ ਗੀਤ ਕਿੱਥੇ ਦਾ ਪ੍ਰਸਿੱਧ ਗੀਤ ਮੰਨਿਆ ਗਿਆ ਹੈ? ਜਿਹੜਾ ਮਾਹੀਆ ਹੈ, ਮਾਲਵੇ ਦਾ ਪ੍ਰਸਿੱਧ ਗੀਤ ਮੰਨਿਆ ਗਿਆ ਹੈ, ਮਾਲਵੇ ਦਾ। ਪੰਜਾਬ ਦੀ ਲੋਕ ਖੇਡ ਕਿਹੜੀ ਹੈ ਇਸ ਨੂੰ ਮਾਨਤਾ ਪ੍ਰਾਪਤ ਹੈ? ਪੰਜਾਬ ਦੀ ਲੋਕ ਖੇਡ ਹੈ ਕਬੱਡੀ। ਕਬੱਡੀ ਕੀ ਹੈ? ਪੰਜਾਬ ਦੀ ਲੋਕ ਖੇਡ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਝੂਮਰ ਲੋਕ ਨਾਚ ਕਿੱਥੇ ਦਾ ਪ੍ਰਸਿੱਧ ਲੋਕ ਨਾਚ ਹੈ? ਇਹ ਹੈਗਾ ਸੰਦਲਬਾਰ ਦਾ। ਸੰਦਲਬਾਰ ਦਾ ਝੂਮਰ ਕੀ ਹੈ? ਪ੍ਰਸਿੱਧ ਲੋਕ ਨਾਚ ਹੈ। ਕਿਹੜੇ ਲੋਕ ਨਾਚ ਨੂੰ ਬਾਬਿਆਂ ਦਾ ਗਿੱਧਾ ਕਿਹਾ ਜਾਂਦਾ ਹੈ? ਤੁਸੀਂ ਦੱਸ ਸਕਦੇ ਹੋ ਕਿਹੜੇ ਲੋਕ ਨਾਚ ਨੂੰ? ਮਲਵਈ ਗਿੱਧੇ ਨੂੰ ਬਾਬਿਆਂ ਦਾ ਨਾਚ ਹੈ। ਇਹ ਹੈਗਾ ਸੰਦਲਬਾਰ ਦਾ। ਸੰਦਲਬਾਰ ਦਾ ਵੀ ਪ੍ਰਸਿੱਧ ਨਾਚ ਕਿੱਥੋਂ ਦਾ ਕੌਣ ਹੈ? ਸੰਮੀ। ਕਿੱਕਲੀ ਨੂੰ ਕੌਣ ਕੌਣ ਪਾਉਂਦਾ? ਕੁੜੀਆਂ ਪਾਉਂਦੀਆਂ ਨੇ ਕਿੱਕਲੀ, ਸੁਣਿਆ ਹੋਵੇਗਾ ਤੁਸੀਂ, ਇਹ ਤਾਂ ਬਹੁਤ ਈਜ਼ੀ ਕੁਐਸਚਨ ਸੀ। ਵਿਆਹ ਦੇ ਵਿੱਚ ਜਾਗੋ ਨੂੰ ਕੌਣ ਚੁੱਕਦਾ ਹੈ? ਮਾਮੀ। ਜੀ ਹਾਂ, ਜਾਗੋ ਨੂੰ ਮਾਮੀ ਚੁੱਕਦੀ ਹੈ। ਦਾਮਿਨੀ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਮੱਥੇ ਦਾ ਸ਼ਿੰਗਾਰ ਹੈ ਦਾਮਿਨੀ।
ਆਰਸੀ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਇਹ ਹੱਥ ਦੇ ਗੁੱਟਾਂ ਦਾ ਸ਼ਿੰਗਾਰ ਹੈ ਆਰਸੀ। ਲੋਟਣ ਕਿੱਥੋਂ ਦਾ ਗਹਿਣਾ ਹੈ? ਜੀ ਹਾਂ, ਲੋਟਣ ਤੁਸੀਂ ਦੱਸ ਸਕਦੇ ਹੋ ਕਿੱਥੋਂ ਦਾ ਗਹਿਣਾ ਹੈ? ਇਹ ਗਹਿਣਾ ਹੈ ਕੰਨਾਂ ਦਾ, ਲੋਟਣ ਹੈ ਕੰਨਾਂ ਦਾ। ਬੁਗਤੀਆਂ ਗਹਿਣਾ ਕਿੱਥੋਂ ਦਾ ਸ਼ਿੰਗਾਰ ਹੈ? ਇਹ ਹੈ ਗਲੇ ਦਾ, ਬੁਗਤੀਆਂ ਗਲੇ ਦਾ ਸ਼ਿੰਗਾਰ ਹੈ ਬੁਗਤੀਆਂ। ਚੰਪਾਕਲੀ ਗਹਿਣਾ ਕਿੱਥੋਂ ਦਾ ਸ਼ਿੰਗਾਰ ਹੈ? ਇਹ ਹੈ ਗਲੇ ਦਾ। ਗਲੇ ਦਾ ਬੁਗਤੀਆਂ ਤੇ ਚੰਪਾਕਲੀ ਦੋਨੋਂ ਜਿਹੜੇ ਨੇ ਉਹ ਗਲੇ ਦੇ ਸ਼ਿੰਗਾਰ ਨੇ। ਜੀ ਹਾਂ, ਬੁਗਤੀਆਂ ਤੇ ਕਿਹੜਾ ਸੀ? ਚੰਪਾਕਲੀ। ਸੱਗੀ ਫੁੱਲ ਦੱਸ ਸਕਦੇ ਹੋ ਕਿੱਥੋਂ ਦਾ ਸ਼ਿੰਗਾਰ ਹੈ? ਤਾਂ ਸੱਗੀ ਫੁੱਲ ਜਿਹੜਾ ਇਹ ਕੰਨਾਂ ਦਾ ਵੀ ਤੇ ਆਪਣੇ ਕੋਲ, ਮਾਫ ਕਰਨਾ, ਸਿਰ ਦਾ ਤੇ ਮੱਥੇ ਦਾ। ਆਪਾਂ ਨੂੰ ਪਤਾ ਸੱਗੀ ਫੁੱਲ ਕੁੜੀਆਂ ਲਾਉਂਦੀਆਂ ਨੇ। ਪੋਟੜੀਆਂ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਪੈਰਾਂ ਦਾ ਸ਼ਿੰਗਾਰ ਹੈ ਪੋਟੜੀਆਂ। ਬਿਛੂਏ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਪੈਰਾਂ ਦੀਆਂ ਉਂਗਲਾਂ ਦਾ ਸ਼ਿੰਗਾਰ ਹੈ ਬਿਛੂਏ ਗਹਿਣਾ। ਹਮੇਲ ਗਹਿਣਾ ਕਿੱਥੋਂ ਦਾ ਸ਼ਿੰਗਾਰ ਹੈ? ਇਹ ਗਲੇ ਦਾ ਸ਼ਿੰਗਾਰ ਹੈ ਹੁਮੇਲ। ਠੀਕ ਹੈ, ਪਹਿਲਾਂ ਬੁਗਤੀਆਂ ਵੀ ਪੜ੍ਹਿਆ ਸੀ, ਉਹ ਵੀ ਗਲੇ ਦਾ ਸ਼ਿੰਗਾਰ ਹੈ। ਠੀਕ ਹੈ, ਚੰਪਾਕਲੀ ਵੀ ਗਲੇ ਦਾ ਸ਼ਿੰਗਾਰ ਹੈ ਔਰ ਇਹ ਵਾਲਾ ਜਿਹੜਾ ਆਪਾਂ ਹੁਣ ਪੜ੍ਹਿਆ, ਜੀ ਹਾਂ, ਹਮੇਲ ਵੀ ਗਲੇ ਦਾ ਸ਼ਿੰਗਾਰ ਹੈ। ਮਰੋੜੀ ਕਿੱਥੋਂ ਦਾ ਸ਼ਿੰਗਾਰ ਹੈ? ਮਰੋੜੀ ਚੁਟਕੀਆਂ ਇਹ ਹੈ ਕੰਨਾਂ ਦਾ ਸ਼ਿੰਗਾਰ। ਪਿੱਪਲ ਪੱਤੀਆਂ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਪਿੱਪਲ ਪੱਤੀਆਂ ਕੰਨਾਂ ਦਾ ਸ਼ਿੰਗਾਰ ਹੈ ਪਿੱਪਲ ਪੱਤੀਆਂ। ਗੋਖੜੂ ਗਹਿਣਾ ਕਿੱਥੋਂ ਦਾ ਸ਼ਿੰਗਾਰ ਹੈ? ਗੋਖੜੂ ਮੋਢੇ ਦਾ ਸ਼ਿੰਗਾਰ ਹੈ ਗੋਖੜੂ। ਕਲਗੀ ਤੁਹਾਨੂੰ ਪਤਾ ਹੈ, ਕਲਗੀ ਜਿਹੜਾ ਗਹਿਣਾ ਇਹ ਪੱਗ ਦਾ ਔਰ ਮੱਥੇ ਦੋਨੋਂ ਦਾ ਸ਼ਿੰਗਾਰ ਹੈ ਕਲਗੀ, ਗੋਖੜੂ ਮੋਢੇ ਦਾ। ਸਿੰਘਾੜੇ ਗਹਿਣਾ ਕਿੱਥੇ ਹੁੰਦਾ ਹੈ? ਹੱਥਾਂ ਦੇ ਗੁੱਟਾਂ ਵਿੱਚ ਹੁੰਦਾ ਹੈ ਸਿੰਘਾੜੇ। ਤੁੰਗਲ ਗਹਿਣਾ ਕਿੱਥੇ ਪਾਇਆ ਜਾਂਦਾ ਹੈ? ਕੰਨਾਂ ਵਿੱਚ ਪਾਇਆ ਜਾਂਦਾ ਤੁੰਗਲ। ਗੁਸਲ ਪੱਟੀ ਗਹਿਣਾ ਕਿੱਥੇ ਪਾਇਆ ਜਾਂਦਾ ਹੈ? ਪੈਰਾਂ ਵਿੱਚ ਪਾਇਆ ਜਾਂਦਾ ਗੁਸਲ ਪੱਟੀ। ਕੈਂਠਾ ਸ਼ਿੰਗਾਰ ਇਹ ਗਲੇ ਵਿੱਚ ਪਾਇਆ ਜਾਂਦਾ ਹੈ। ਨੱਤੀਆਂ ਗਹਿਣਾ ਕਿੱਥੇ ਦਾ ਸ਼ਿੰਗਾਰ ਹੈ? ਕੰਨਾਂ ਦਾ ਸ਼ਿੰਗਾਰ ਹੈ ਨੱਤੀਆਂ। ਪੰਜਾਬ ਦੇ ਕਿਹੜੇ ਕਵੀ ਨੂੰ ਸ਼ੇਕਸਪੀਅਰ ਹੋਣ ਦਾ ਮਾਣ ਪ੍ਰਾਪਤ ਹੈ? ਵਾਰਿਸ ਸ਼ਾਹ ਨੂੰ ਸ਼ੇਕਸਪੀਅਰ ਹੋਣ ਦਾ ਮਾਣ ਪ੍ਰਾਪਤ ਹੈ। ਪੰਜਾਬ ਦੇ ਕਿਹੜੇ ਕਵੀ ਨੂੰ ਪੰਜਾਬੀ ਭਾਸ਼ਾ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ? ਸੰਤ ਸਿੰਘ ਸੇਖੋਂ ਨੂੰ, ਜੀ ਹਾਂ, ਪੰਜਾਬੀ ਭਾਸ਼ਾ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ। ਕਿਹੜੇ ਕਵੀ ਨੇ ਆਪਣੀਆਂ ਕਵਿਤਾਵਾਂ ਵਿੱਚ ਰੱਬ ਨੂੰ ਨਿੰਦਿਆ ਹੈ? ਪਾਸ਼ ਨੇ। ਪਾਸ਼ ਨੇ, ਕਵੀ ਨੇ ਰੱਬ ਨੂੰ ਆਪਣੀ ਕਵਿਤਾਵਾਂ ਵਿੱਚ ਨਿੰਦਿਆ ਹੈ। ਪੀਲੇ ਰੰਗ ਦਾ ਧੱਬਾ ਕਿਸ ਦੇਵਤੇ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਇਹ ਮੰਨਿਆ ਜਾਂਦਾ ਅਸਵੀ ਦਾ, ਅਸਵੀ ਦਾ ਪ੍ਰਤੀਕ ਮੰਨਿਆ ਜਾਂਦਾ। ਗਿਆਨ ਰਤਨਾਵਲੀ ਗ੍ਰੰਥ ਕਿੱਥੇ ਕਿਸ ਦਾ ਹੈ? ਗਿਆਨ। ਨੈਕਸਟ ਕੁਐਸਚਨ ਹੈ, ਹਥੋਲਾ ਕੀ ਹੈ? ਹਥੋਲਾ ਇੱਕ ਲੋਕ ਚਿਕਿਤਸਾ ਹੈ। ਗੁੜਤੀ ਦੇਣਾ ਕੀ ਹੈ? ਸੰਸਕਾਰ ਦੇਣਾ, ਯਾਨੀ ਕਿ ਗੁੜਤੀ ਦੇਣਾ ਸੰਸਕਾਰ ਦੇਣਾ ਮੰਨਿਆ ਜਾਂਦਾ ਹੈ। ਪਿੱਪਲ ਪੂਜਾ ਕੀ ਹੈ? ਇੱਕ ਲੋਕ ਧਰਮ ਹੈ। ਕਿਹੜੇ ਕਵੀ ਨੇ ਇਸਤਰੀ ਨੂੰ ਬਾਗਣ ਕਿਹਾ ਸੀ? ਗੋਰਖਨਾਥ ਨੇ ਇਸਤਰੀ ਨੂੰ ਬਾਗਣ ਕਿਹਾ ਸੀ।
ਪੰਜਾਬੀ ਦੇ ਕਿਹੜੇ ਕਵੀ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਕਿਹਾ ਜਾਂਦਾ ਹੈ? ਨਾਨਕ ਸਿੰਘ ਨੂੰ ਪੰਜਾਬੀ ਨਾਵਲ ਦਾ ਪਿਤਾਮਾ ਕਿਹਾ ਜਾਂਦਾ ਹੈ। ਪੰਜਾਬ ਦੇ ਕਿਹੜੇ ਕਵੀ ਨੂੰ ਆਧੁਨਿਕ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਹੈ? ਭਾਈ ਵੀਰ ਸਿੰਘ ਨੂੰ ਆਧੁਨਿਕ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਹੈ। ਪੰਜਾਬੀ ਦੇ ਖੁੱਲ੍ਹੇ ਲੇਖ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਹੈ? ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬੀ ਦੇ ਖੁੱਲ੍ਹੇ ਲੇਖ ਦਾ ਪਿਤਾਮਾ ਕਿਹਾ ਜਾਂਦਾ ਹੈ। ਹੀਰ ਕਿੱਸਾ ਕਿਸ ਦਾ ਹੈ? ਵਾਰਿਸ ਸ਼ਾਹ ਨੇ ਲਿਖਿਆ ਹੈ ਹੀਰ। ਸੋਹਣੀ ਮਹੀਵਾਲ ਕਿੱਸਾ ਕਿਸ ਦਾ ਲਿਖਿਆ ਹੈ? ਫਜ਼ਲ ਸ਼ਾਹ ਦਾ। ਸੋਹਣੀ ਮਹੀਵਾਲ ਫਜ਼ਲ ਸ਼ਾਹ ਦਾ ਕਿੱਸਾ ਲਿਖਿਆ ਹੋਇਆ। ਕਿਹੜਾ ਕਿੱਸਾ ਪੰਜਾਬ ਤੋਂ ਬਾਹਰ ਦਾ ਹੈ? ਪੰਜਾਬ ਤੋਂ ਬਾਹਰ ਇਹਨਾਂ ਵਿੱਚੋਂ ਸ਼ੀਰੀਂ ਫਰਹਾਦ ਜਿਹੜਾ ਕਿੱਸਾ ਹੈ, ਪੰਜਾਬ ਤੋਂ ਬਾਹਰ ਦਾ ਹੈ। ਮਿਰਜ਼ਾ ਸਾਹਿਬਾਂ ਕਿੱਸਾ ਸਭ ਤੋਂ ਪਹਿਲੀ ਵਾਰ ਕਿਹਨੇ ਲਿਖਿਆ ਸੀ? ਪੀਲੂ ਨੇ ਲਿਖਿਆ ਸੀ ਮਿਰਜ਼ਾ ਸਾਹਿਬਾਂ। ਪੰਜਾਬੀ ਭਾਸ਼ਾ ਦੀ ਉੱਨਤੀ ਕਿਹੜੇ ਕਵੀ ਤੋਂ ਹੁੰਦੀ ਹੈ? ਪੰਜਾਬੀ ਭਾਸ਼ਾ ਦੀ ਉੱਨਤੀ ਜਿਹੜੀ ਹੈ, ਇਹ ਬਾਬਾ ਫਰੀਦ ਜੀ ਤੋਂ ਹੁੰਦੀ ਹੈ ਪੰਜਾਬੀ ਭਾਸ਼ਾ ਦੀ ਉੱਨਤੀ। ਕਿੱਸਾ ਪੂਰਨ ਭਗਤ ਦੇ ਲਿਖਾਰੀ ਕੌਣ ਹਨ? ਕਾਦਰ ਯਾਰ ਨੇ। ਕਿੱਸਾ ਪੂਰਨ ਭਗਤ ਦੇ ਲਿਖਾਰੀ ਹਨ ਕਾਦਰ ਯਾਰ। ਮਹਾਨ ਕੋਸ਼ ਗ੍ਰੰਥ ਕਿਸ ਨੇ ਲਿਖਿਆ ਹੈ? ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਗ੍ਰੰਥ ਲਿਖਿਆ ਹੈ। ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਤੁਹਾਨੂੰ ਪਤਾ ਹੀ ਹੈ, ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ ਹੈ। ਰਾਣਾ ਸੂਰਤ ਸਿੰਘ ਮਹਾਕਾਵਿ ਕਿਸ ਦਾ ਹੈ? ਭਾਈ ਵੀਰ ਸਿੰਘ ਦਾ ਹੈ ਰਾਣਾ ਸੂਰਤ ਸਿੰਘ ਮਹਾਕਾਵਿ। ਮਹਾਨ ਕੋਸ਼ ਗ੍ਰੰਥ ਤੁਹਾਨੂੰ ਪਤਾ ਹੀ ਹੈ, ਭਾਈ ਕਾਹਨ ਸਿੰਘ ਨਾਭਾ। ਪੰਜਾਬੀ ਨਾਵਲ ਦੇ ਪਿਤਾਮਾ ਨਾਨਕ ਸਿੰਘ ਨੂੰ ਕਿਹਾ ਜਾਂਦਾ ਹੈ। ਪੰਜਾਬੀ ਦੇ ਖੁੱਲ੍ਹੇ ਲੇਖ ਪ੍ਰੋਫੈਸਰ ਪੂਰਨ ਸਿੰਘ ਦਾ ਹੋ ਚੁੱਕਿਆ ਕੁਐਸਚਨ। ਦਾ ਰਸੀਦੀ ਟਿਕਟ ਸਵੈ ਜੀਵਨੀ ਕਿਸ ਦੀ ਹੈ? ਅੰਮ੍ਰਿਤਾ ਪ੍ਰੀਤਮ ਦੀ ਹੈ ਦਾ ਰਸੀਦੀ ਟਿਕਟ। ਨੰਗੇ ਪੈਰਾਂ ਦਾ ਸਫ਼ਰ ਸਵੈ ਜੀਵਨੀ ਕਿਸ ਦੀ ਹੈ? ਇਹ ਹੈ ਸੁਰਿੰਦਰ ਸਿੰਘ ਕੋਹਲੀ ਦੀ ਨੰਗੇ ਪੈਰਾਂ ਦਾ ਸਫ਼ਰ। ਮੇਰੀ ਫਿਲਮੀ ਆਤਮ ਕਥਾ ਸਵੈ ਜੀਵਨੀ ਕਿਸ ਦੀ ਹੈ? ਇਹ ਹੈਗੀ ਹੈ ਬਲਰਾਜ ਸਾਹਨੀ ਦੀ। ਕੂੜਾ ਕਬਾੜਾ ਸਵੈ ਜੀਵਨੀ ਕਿਸ ਦੀ ਹੈ? ਇਹ ਹੈ ਅਜੀਤ ਕੌਰ ਦੀ। ਪੰਜਾਬੀ ਦੇ ਕਿਹੜੇ ਕਵੀ ਨੂੰ ਬਿਰਹਾ ਦਾ ਸੁਲਤਾਨ ਕਿਹਾ ਜਾਂਦਾ ਸੀ? ਸ਼ਿਵ ਕੁਮਾਰ ਬਟਾਲਵੀ ਨੂੰ। ਸੂਰਜ ਪ੍ਰਕਾਸ਼ ਗ੍ਰੰਥ ਦੇ ਲਿਖਾਰੀ ਕੌਣ ਹਨ? ਭਾਈ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼। Why I am an Atheist ਪੁਸਤਕ ਕਿਸ ਦੀ ਲਿਖਦੀ ਹੈ? ਜੀ ਹਾਂ, ਕਿਸ ਨੇ ਲਿਖੀ ਹੈ? ਇਹ ਲਿਖੀ ਹੈ ਭਗਤ ਸਿੰਘ ਨੇ। 49 ਡੇਜ਼ ਪੁਸਤਕ ਦਾ ਲਿਖਾਰੀ ਕੌਣ ਹੈ? 49 ਡੇ, ਇਹ ਹੈ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਦੀ ਕਿਸ ਨਾਵਲ ਤੇ ਬਾਲੀਵੁੱਡ ਫਿਲਮ ਬਣ ਚੁੱਕੀ ਹੈ? ਉਹ ਹੈ ਪਿੰਜਰ ਨਾਵਲ। ਅੰਮ੍ਰਿਤਾ ਪ੍ਰੀਤਮ ਨੂੰ ਪਦਮ ਸ਼੍ਰੀ ਅਵਾਰਡ ਕਦੋਂ ਪ੍ਰਾਪਤ ਹੋਇਆ? 1969, 1969 ਦੇ ਵਿੱਚ। ਸੁਰਜੀਤ ਪਾਤਰ ਨੂੰ ਪਦਮ ਸ਼੍ਰੀ ਅਵਾਰਡ ਕਦੋਂ ਪ੍ਰਾਪਤ ਹੋਇਆ? 2012 ਦੇ ਵਿੱਚ ਸੁਰਜੀਤ ਪਾਤਰ ਨੂੰ। ਦਲੀਪ ਕੌਰ ਟਿਵਾਣਾ ਦਾ ਦੇਹਾਂਤ ਕਦੋਂ ਹੋਇਆ? 2020 ਦੇ ਵਿੱਚ ਦਲੀਪ ਕੌਰ ਟਿਵਾਣਾ।
ਇਹੋ ਹਮਾਰਾ ਜੀਵਣਾ ਪੁਸਤਕ ਕਿਸ ਦੀ ਹੈ? ਦਲੀਪ ਕੌਰ ਟਿਵਾਣਾ ਦੀ। ਦਲੀਪ ਕੌਰ ਟਿਵਾਣਾ ਨੂੰ ਸਰਸਵਤੀ ਪੁਰਸਕਾਰ ਕਦੋਂ ਮਿਲਿਆ? ਤਾਂ ਉਹਨਾਂ ਨੂੰ ਮਿਲਿਆ 2001 ਦੇ ਵਿੱਚ ਸਰਸਵਤੀ ਪੁਰਸਕਾਰ, ਜੋ ਕਿ ਬਹੁਤ ਹੀ ਲਿਟਰੇਚਰ ਦਾ ਸਭ ਤੋਂ ਵਧੀਆ ਪੁਰਸਕਾਰ ਹੈ। ਕਿਹੜੀ ਰਚਨਾ ਕਰਕੇ ਦਲੀਪ ਕੌਰ ਟਿਵਾਣਾ ਨੂੰ ਸਰਸਵਤੀ ਪੁਰਸਕਾਰ ਮਿਲਿਆ? ਕਥਾ ਕਹੋ ਉਰਵਸ਼ੀ, ਇਹ ਕਰਕੇ ਮਿਲਿਆ ਉਹਨਾਂ ਨੂੰ ਸਰਸਵਤੀ ਪੁਰਸਕਾਰ। ਪੰਜਾਬੀ ਸੱਭਿਆਚਾਰ ਦੇ ਵਿੱਚ ਪੱਗ ਕਿਹੜੇ ਧਰਮ ਦਾ ਪ੍ਰਭਾਵ ਹੈ? ਇਸਲਾਮ ਧਰਮ ਦਾ ਪ੍ਰਭਾਵ ਹੈ। ਛਟੀਆਂ ਦੀ ਰਸਮ ਨੂੰ ਕੌਣ-ਕੌਣ ਖੇਡਦਾ ਹੈ? ਲਾੜਾ ਤੇ ਵਹੁਟੀ ਤੇ ਦਿਓਰ ਤੇ ਭਰਜਾਈ, ਇਹ ਦੋਨੋਂ ਖੇਡਦੇ ਨੇ ਛਟੀਆਂ ਦੀ ਰਸਮ। ਮੁੰਡੇ ਨੂੰ ਸਿਹਰਾ ਕੌਣ ਬੰਨ੍ਹਦੀ ਹੈ? ਸੱਸਾ ਆਨਸਰ ਹੈ ਭੈਣ। ਪੱਤਲ ਛੁਡਾਣਾ ਦੀ ਰਸਮ ਨੂੰ ਕੌਣ ਨਿਭਾਉਂਦਾ ਹੈ? ਮੁੰਡੇ ਵਾਲੇ ਪੱਤਲ ਛੁਡਾਉਣ ਦੀ ਰਸਮ ਨੂੰ ਨਿਭਾਉਂਦੇ ਹਨ। ਗਿਆਨਪੀਠ ਅਵਾਰਡ ਦੀ ਸ਼ੁਰੂਆਤ 1961 ਦੇ ਵਿੱਚ ਹੋਈ, ਗਿਆਨਪੀਠ ਅਵਾਰਡ ਦੀ ਸ਼ੁਰੂਆਤ। ਪੰਜਾਬੀ ਦੇ ਕਿਹੜੇ ਕਵੀ ਨੂੰ ਗਿਆਨਪੀਠ ਪੁਰਸਕਾਰ ਮਿਲਿਆ ਹੈ? ਅੰਮ੍ਰਿਤਾ ਪ੍ਰੀਤਮ ਨੂੰ ਔਰ ਪ੍ਰੋਫੈਸਰ ਗੁਰਦਿਆਲ ਸਿੰਘ, ਦੋਨਾਂ ਨੂੰ ਗਿਆਨਪੀਠ ਪੁਰਸਕਾਰ ਮਿਲਿਆ ਹੋਇਆ ਹੈ। ਗਿਆਨਪੀਠ ਅਵਾਰਡ ਕਿੰਨੀਆਂ ਭਾਸ਼ਾਵਾਂ ਨੂੰ ਦਿੱਤਾ ਜਾਂਦਾ ਹੈ? 22 ਭਾਸ਼ਾਵਾਂ। ਔਰ ਤੁਹਾਨੂੰ ਪਤਾ ਹੈ ਕਿ ਆਫੀਸ਼ੀਅਲ ਲੈਂਗੁਏਜ ਵੀ 22 ਨੇ ਇੰਡੀਆ ਦੀਆਂ। ਸਰਸਵਤੀ ਪੁਰਸਕਾਰ ਨੂੰ ਕਿਹੜੀ ਸੰਸਥਾ ਪ੍ਰਦਾਨ ਕਰਦੀ ਹੈ? ਕੇ ਕੇ ਬਿਰਲਾ ਫਾਊਂਡੇਸ਼ਨ, ਇਹ ਪ੍ਰਦਾਨ ਕਰਦੀ ਹੈ ਸਰਸਵਤੀ ਪੁਰਸਕਾਰ। ਡਾਕਟਰ ਹਰਭਜਨ ਸਿੰਘ ਨੂੰ ਸਰਸਵਤੀ ਪੁਰਸਕਾਰ ਕਦੋਂ ਮਿਲਿਆ? 1994 ਵਿੱਚ ਡਾਕਟਰ ਹਰਭਜਨ ਸਿੰਘ ਨੂੰ ਪੁਰਸਕਾਰ ਮਿਲਿਆ। ਲਫ਼ਜ਼ਾਂ ਦੀ ਦਰਗਾਹ ਰਚਨਾ ਕਿਸ ਲਿਖਾਰੀ ਦੀ ਹੈ? ਲਫ਼ਜ਼ਾਂ ਦੀ ਦਰਗਾਹ ਸੁਰਜੀਤ ਪਾਤਰ ਦੀ ਲਿਖੀ ਹੋਈ ਹੈ। ਸਰਸਵਤੀ ਪੁਰਸਕਾਰ ਵਿੱਚ ਕਿੰਨਾ ਇਨਾਮ ਮਿਲਦਾ ਹੈ? 15 ਲੱਖ ਰੁਪਏ ਮਿਲਦੇ ਹਨ। ਸਾਹਿਤ ਅਕਾਦਮੀ ਪੁਰਸਕਾਰ ਦੀ ਸ਼ੁਰੂਆਤ ਕਦੋਂ ਹੋਈ ਸੀ? 1954 ਦੇ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਦੀ ਸ਼ੁਰੂਆਤ ਹੋਈ ਸੀ 1954 ਦੇ ਵਿੱਚ। ਸਾਹਿਤ ਅਕਾਦਮੀ ਪੁਰਸਕਾਰ ਕਿੰਨੀਆਂ ਭਾਸ਼ਾਵਾਂ ਨੂੰ? 24 ਭਾਸ਼ਾਵਾਂ ਨੂੰ ਮਿਲਦਾ ਹੈ। ਪੰਜਾਬੀ ਭਾਸ਼ਾ ਵਿੱਚ ਸਭ ਤੋਂ ਪਹਿਲੀ ਵਾਰ ਸਾਹਿਤ ਅਕਾਦਮੀ ਪੁਰਸਕਾਰ ਕਿਹਨੂੰ ਮਿਲਿਆ? ਭਾਈ ਵੀਰ ਸਿੰਘ ਨੂੰ ਮਿਲਿਆ ਸਾਹਿਤਿਆ ਅਕਾਦਮੀ ਪੁਰਸਕਾਰ। ਸ਼ਿਵ ਕੁਮਾਰ ਬਟਾਲਵੀ ਨੂੰ ਸਾਹਿਤ ਅਕਾਦਮੀ ਪੁਰਸਕਾਰ ਕਦੋਂ ਮਿਲਿਆ? 1967 ਦੇ ਵਿੱਚ। ਅੰਮ੍ਰਿਤਾ ਪ੍ਰੀਤਮ ਦੀ ਕਿਹੜੀ ਰਚਨਾ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ? ਸੁਨੇਹੜੇ। ਸੁਨੇਹੜੇ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਸੋ ਦੋਸਤੋ, ਇਹ ਸੀਗੇ ਬਹੁਤ ਹੀ ਇੰਪੋਰਟੈਂਟ 100 ਪਲੱਸ ਕੁਐਸਚਨਸ। ਅਗਰ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਔਰ ਅਗਰ ਤੁਸੀਂ ਚਾਹੁੰਦੇ ਹੋ ਪੰਜਾਬ ਹਿਸਟਰੀ ਦੇ ਕੁਐਸਚਨ, ਜੋ ਕਿ 14 ਸੈਂਚੁਰੀ ਔਨਵਰਡਸ ਤੁਹਾਨੂੰ ਚਾਹੀਦੇ ਨੇ, ਅਗਰ ਜੋ ਕਿ ਐਗਜ਼ਾਮਸ ਪੁੱਛੇ ਜਾਂਦੇ ਨੇ, ਤਾਂ ਉਹਦੇ ਲਈ ਵੀ ਵੀਡੀਓ ਬਣਾਵਾਂਗੇ। ਕਮੈਂਟ 'ਚ ਦੱਸੋਗੇ ਤਾਂ ਆਪਾਂ ਜ਼ਰੂਰ ਵੀਡੀਓ ਬਣਾਵਾਂਗੇ। ਤੁਸੀਂ ਕਮੈਂਟ 'ਚ ਲਿਖ ਦਿਓ ਤਾਂ ਉਹਦੇ ਲਈ ਵੀ ਇੰਪੋਰਟੈਂਟ ਜੋ ਕਿ ਕੁਐਸਚਨਸ ਬਾਰ-ਬਾਰ ਰਿਪੀਟ ਹੋ ਰਹੇ ਨੇ ਐਗਜ਼ਾਮ ਦੇ ਵਿੱਚ, ਤੁਹਾਡੇ ਲਈ ਬਣਾਏ ਜਾਣਗੇ। ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ।